ਹੰਡਾਂ ਚ ਸਰਵਿਸ ਮੁਹయ్యా ਕਰਾਨ ਦੇ ਲਈ ਉਹ ਪਿੰਡੂ ਪਤਾ ਇਹਨਾਂ ਬੇਈਮਾਨਾਂ ਨੇ ਜਾਮ ਕੀਤਾ ਹੋਇਆ ਉਹਦੇ ਸਮੇਤ 37 ਜਿਹੜੇ ਪੱਤੇ ਆ ਉਹ ਜਾਮ ਕੀਤੇ ਆ ਕੋਈ ਕਿਸੇ ਕਿਸਮ ਦਾ ਮੁਲਾਜ਼ਮਾ ਨੂੰ ਰਾਹਤ ਇਹਨਾਂ ਨੇ ਨਹੀਂ ਦਿੱਤੀ ਸੋ ਮੇਰਾ ਕਹਿਣ ਤੋਂ ਪਾਵੇ ਹੈ ਵੀ ਮੁਲਾਜ਼ਮਾ ਔਰ ਪੈਨਸ਼ਨਰਾਂ ਦੇ ਮਨਾਂ ਚ ਬੜਾ ਗੁੱਸਾ ਹੈ ਇਹ ਸਰਕਾਰ ਦੇ ਖਿਲਾਫ ਜਦੋਂ ਇਹਨਾਂ ਲੋਕਾਂ ਨੇ ਲੋਕਾਂ ਦੇ ਵਿੱਚ ਜਾਣਾ ਵਿਚਰਨਾ ਚੋਣਾਂ ਦੇ ਦੌਰਾਨ ਇਹਨਾਂ ਨੂੰ ਵੱਡੇ ਰੋਧ ਦਾ ਸਾਹਮਣਾ ਕਰਨਾ ਪਊਗਾ ਆਉਣ ਵਾਲੇ ਸਮੇਂ 'ਚ ਸੋ ਇਸ ਕਰਕੇ ਅਸੀਂ ਟੇਕ ਸਿਰਫ ਆਪਣੇ ਇਕੱਠ ਤੇ ਰੱਖਦੇ ਆਂ ਆਪਣੀਆਂ ਜਥੇਬੰਦੀਆਂ ਤੇ ਆਸ ਹੈ ਸਾਨੂੰ ਜਿੱਡਾ ਵੱਡਾ ਸਾਡਾ ਦਬਾਅ ਹੋਊਗਾ ਉਹਦੇ ਅਕੋਰਡਿੰਗਲੀ ਸਾਡੀ ਪ੍ਰਾਪਤੀਆਂ ਹੋਣਗੀਆਂ ਸੋ ਇਹ ਅਸੀਂ ਕਹਿਣਾ ਚਾਹੁੰਦੇ ਆਂ ਜੀ ਹੁਣ ਕੀ ਵਿਚਾਰ ਆ ਦੇਖੋ ਡੀਏ ਦੇ ਬਾਰੇ ਇਹ ਹੈ ਜੀ ਬਈ ਹੈਲੋ ਹੈਲੋ ਮਹਿੰਗਾਈ ਜਿਹੜੀ ਆ ਉਹ ਅੰਤਾਂ ਦੀ ਜਿਹੜੀ ਆ ਇਸ ਵੇਲੇ ਵਧੀ ਜਾਂਦੀ ਹੈ ਮਹਿੰਗਾਈ ਛੜਪੇ ਮਾਰਦੀ ਵੱਧ ਰਹੀ ਹੈ ਲੇਕਿਨ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਪੰਜਾਬ ਦਾ ਡੀਏ ਜਿਹੜਾ ਹੈ 11% ਪਹਿਲਾਂ ਅਸੀਂ ਆਲਰੇਡੀ ਪਿੱਛੇ ਲੈ ਰਹੀਆਂ ਹੁਣ ਫੇਰ ਡਿਊ ਹੈ ਸੋ ਇਸ ਕਰਕੇ ਡੀਏ ਤੁਰੰਤ ਦੇਣਾ ਬਣਦਾ ਹੈ ਜੇ ਸਰਕਾਰ ਜਿਹੜੀ ਕੋਈ ਮਲਮ ਲਾਉਣਾ ਚਾਹਦੀ ਹੈ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਉੱਤੇ ਨਹੀਂ ਤਾਂ ਸਰਕਾਰ ਜਿਹੜਾ ਆਪਣਾ ਪੜਿਆ ਵਿਚਾਰ ਲਵੇ ਮਾਨ ਵਾਲਾ ਸਮਾਂ ਜਿਹੜਾ ਫੇਰ ਮੁਲਾਜ਼ਮਾਂ ਔਰ ਪੈਨਸ਼ਨਰਾਂ ਦਾ ਹੋਊਗਾ ਇਹ ਕਹਿਣਾ ਚਾਹਨੀ ਅਸੀਂ ਜੀ ਦਿਸੀ ਵੰਦ ਧੰਨਵਾਦੀ ਦਰਵਾਇਕ ਮਿੰਟ ਦਰਵਾਣੀ ਦਰਵਾਣੀ ਪ੍ਰਧਾਨ ਜੀ ਅਜੰਮ ਸਾਹਿਬ ਕੋ ਉਰਦਰਾ ਹਮਾਰੀ ਦੇ ਵਿੱਚ ਇੱਥੇ ਮਾਰਨ ਰੈਲੀ ਕੀਤੀ ਜਾ ਰਹੀ ਆ ਪਹਿਲਾਂ ਵੀ ਕਈ ਰੈਲੀਆਂ ਕੀਤੀਆਂ ਕਿ ਮੁੱਖ ਮੰਤਰੀ ਭਗਵਾਨ ਦੋਆਂ ਤੋਂ ਵੀ ਸਰਕਾਰ ਆਸਾ ਮਤਲਬ ਮਲਾ ਨੂੰ ਆਸ ਕਰਦੇ ਵੀ ਮਿਲੂ ਕੋ ਛੱਡ ਦੇਖੋ ਅੱਜ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਔਰ ਪੈਨਸ਼ਨਰਾਂ ਦਾ ਸਭ ਤੋਂ ਵੱਡਾ ਜਿਹੜਾ ਪਲੇਟਫਾਰਮ ਉਹਦੇ ਵੱਲੋਂ ਪਿਛਲੇ 3 ਸਾਲ ਤੋਂ ਜਦੋਂ ਦੀ ਇਹ ਸਰਕਾਰ ਹੋਂਦ ਚ ਆਈ ਹੈ ਆਪਣੀਆਂ ਹੱਕੀ ਔਰ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਸਰਕਾਰ ਦੇ ਵਿਰੁੱਧ ਕੀਤਾ ਜਾ ਰਿਹਾ ਲੇਕਿਨ ਇਤਿਹਾਸਕ ਸਚਾਈ ਇਹ ਹੈ ਵੀ ਇਹ ਸਰਕਾਰ ਨੇ 8-10 ਮੀਟਿੰਗਾਂ ਲਿਖਤੀ ਤੌਰ ਤੇ ਦੇਣ ਤੋਂ ਬਾਵਜੂਦ ਵੀ ਅੱਜ ਤੱਕ ਇੱਕ ਵੀ ਮੀਟਿੰਗ ਇਹਨਾਂ ਦੀ ਮੈਚੂਰ ਨਹੀਂ ਹੋਈ ਹੈ ਔਰ ਉਸ ਤੋਂ ਵੀ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਦੋਂ ਆਪਾਂ ਪਿੱਛੇ ਜਿਮਨੀ ਚੌਣ ਸੀ ਜਲੰਧਰ ਵਾਲੀ ਉਦੋਂ ਸਰਕਾਰ ਨੇ ਇੱਕ ਦਿਨ ਪਹਿਲਾਂ ਸਾਡੇ ਸਾਰੇ ਆਗੂਆਂ ਨੂੰ ਬੁਲਾ ਕੇ ਉੱਥੇ ਮੁੱਖ ਮੰਤਰੀ ਨੇ ਕਿਹਾ ਵੀ ਮੇਰੇ ਤੇ ਇਤਵਾਰ ਕਰੋ ਮਤਲਬ ਮੈਂ ਤੁਹਾਡੇ ਨਾਲ ਝਵਾਨ ਕਰ ਰਿਹਾ ਉਹ ਮੀਟਿੰਗ ਵੀ ਜਿਹੜੀ ਮਚੂਰ ਨਹੀਂ ਹੋਈ ਸੋ ਮੇਰਾ ਕਹਿਣ ਤੋਂ ਪਾਵੇ ਹੈ ਵੀ ਇਹ ਸਰਕਾਰ ਪ੍ਰਤੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਵਿੱਚ ਐਡੀ ਬੇਵਿਸ਼ਵਾਸੀ ਹੈ ਉਹਨਾਂ ਨੂੰ ਬਿਲਕੁਲ ਇਹ ਸਰਕਾਰ ਦੀ ਕਹਿਣੀ ਔਰ ਕਥਨੀ ਦੇ ਵਿੱਚ ਕੋਈ ਵੀ ਮਤਲਬ ਇਹ ਇਤਵਾਰ ਨਹੀਂ ਹੈਗਾ ਦੂਜੀ ਬੇਨਤੀ ਇਹ ਹੈ ਇਹ ਵੀ ਸੱਚ ਹੈ ਗੱਲ